ਬਾਬਾ ਜੀ, ਅਰੇ ਦਸ ਮਿੰਟ ਦੋ ਫੋਟੋ ਖਿੱਚ ਦੋਗੇ? ਪੂਰੀ ਆ ਜਾਊਗੀ।
ਉਹ ਖੜੇ ਇੱਕ ਮਿੰਟ, ਉਹ ਮੁੰਡੀਆਂ ਉਰੇ ਆਈ। ਮੈਂ ਪੇਜ ਪਰ ਲਾਈਵ ਕਰਿਆ ਹੋਇਆ ਆਪਣੇ।
ਹਾਂਜੀ।
ਉਹ ਮੁੰਡਾ ਖਿੱਚ ਦਿੰਦਾ ਆ। ਖਿੱਚੀ ਵੀਰ ਦੀਆਂ ਫੋਟੋ, ਖਿੱਚੀ ਦੋ ਫੋਟੋ, ਖਿੱਚੀ ਵੀਰ ਦੀਆਂ ਦੋ।
ਪੂਰੇ ਗੁਰਦੁਆਰਾ।
ਸ਼੍ਰੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ, ਜਿੱਥੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਨੇ ਚਾਲੀ ਸਿੰਘਾਂ ਨੇ ਦਸ ਲੱਖ ਮੁਗਲਾਂ ਦੀ ਫੌਜ ਦਾ ਟਾਕਰਾ ਕੀਤਾ। ਸਾਹਮਣੇ ਦਿਖ ਰਿਹਾ ਗੁਰਦੁਆਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਚਾਲੀ ਸ਼ਹੀਦਾਂ ਸਿੰਘਾਂ ਦਾ, ਬੀਬੀ ਸ਼ਰਨ ਕੌਰ ਦਾ ਸ਼ਹੀਦੀ ਅੰਗੀਠਾ ਹੈ, ਜਿੱਥੇ ਇਸ ਗੁਰੂ ਘਰ ਦੇ ਅੰਦਰ ਜਿਹੜਾ ਕਿ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਨੇ, ਉੱਥੇ ਉਹਨਾਂ ਸ਼ਹੀਦਾਂ ਸਿੰਘਾਂ ਦੇ ਮੱਟਾਂ 'ਚ ਫੁੱਲ ਪਾ ਕੇ ਜਿਹੜੇ ਕਿ ਨਾਭੇ ਦੇ ਜੀਂਦ ਦੇ ਰਾਜਿਆਂ ਨੇ ਭਾਈ ਤਰਲੋਕ ਸਿੰਘ ਤੇ ਰਾਮ ਸਿੰਘ ਨੇ ਦੱਬੇ ਸੀ। ਸੂਰਵੀਰ ਬਹਾਦਰ ਯੋਧਿਆਂ ਦੀ ਧਰਤੀ ਹੈ। ਬਸ ਇੱਕ ਹਿੰਦ ਮੇ ਤੀਰਥ ਯਾਤਰਾ ਕੇ ਲਈ ਕਟਾਏ ਬਾਪ ਨੇ ਬੇਟੇ ਜਾਂ ਖੁਦਾ ਕੇ ਲਈ। ਦੁਨੀਆ ਤੋਂ ਇਸ ਤੀਰਥ, ਇਹ ਸਭ ਤੋਂ ਵੱਡਾ ਤੀਰਥ ਹੈ। ਇਸ ਤੀਰਥ ਤੋਂ ਉੱਪਰ ਕੋਈ ਵੀ ਦੁਨੀਆ ਦੇ ਉੱਤੇ ਜਿਹੜਾ ਕਿ ਤੀਰਥ ਨਹੀਂ ਹੈਗਾ। ਜਿਹਨੇ ਇਸ ਧਰਤੀ ਦੇ ਦਰਸ਼ਨ ਨਹੀਂ ਕੀਤੇ ਕਿਸੇ ਨੇ ਵੀ, ਇਸ ਫਿਰ ਦੁਨੀਆ ਦੇ ਉੱਤੇ ਕੋਈ ਤੀਰਥ ਦਾ ਫਲ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦਿਆਂ ਨੇ ਬਹੁਤ ਭਾਰੀ ਜੰਗ ਕਰਕੇ ਲਹੂ ਲਹਾਨ ਆਪਣੇ ਇੱਕ ਇੱਕ ਕਤਰਾ ਡੋਲ ਕੇ ਇਸ ਪਾਵਨ ਪਵਿੱਤਰ ਧਰਤੀ ਨੂੰ ਜਿਹੜਾ ਕਿ ਪਵਿੱਤਰ ਕੀਤਾ। ਸੂਰਬੀਰ ਬਹਾਦਰ ਯੋਧਿਆਂ ਦੀ ਧਰਤੀ ਹੈ। ਬਹੁਤ ਭਾਰੀ ਜਿਹੜੀ ਕਿ ਦਤਾਰ ਦੇ ਵਿੱਚ ਸੰਗਤ ਸ੍ਰੀ ਅਨੰਦਪੁਰ ਸਾਹਿਬ ਨੂੰ ਜਾ ਰਹੀ ਹੈ ਹੋਲੇ ਮਹੱਲੇ ਨੂੰ, ਉਹ ਸਾਰੀ ਸੰਗਤ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੇ ਚਰਨਾਂ 'ਚ ਹੋ ਕੇ ਜਾਂਦੀ ਆ। ਜੇ ਤੁਸੀਂ ਵੀ ਆਏ ਭਾਈ ਇੱਥੇ, ਕੋਈ ਵੀ ਵੀਡੀਓ ਦੇਖਣ ਵਾਲਾ ਮੱਥਾ ਟੇਕਣ ਆਵੇ ਹੋਲੇ ਮਹੱਲੇ ਤੇ, ਜ਼ਰੂਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਸਾਹਿਬਜ਼ਾਦਿਆਂ ਦੇ ਦਰਸ਼ਨ ਕਰਕੇ ਜਾਇਓ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ। ਤੇ ਉਹ ਪਾਵਨ ਪਵਿੱਤਰ ਧਰਤੀ ਹੈ, ਜਿਹੜਾ ਖਾਲਸੇ ਪੰਥ ਦਾ ਕਰਬਲੇ ਦਾ ਮੈਦਾਨ ਕਿਹਾ ਜਾਂਦਾ ਹੈ। ਦੁਨੀਆ ਦਾ ਸਭ ਤੋਂ ਵੱਡਾ ਤੀਰਥ ਹੈ। ਤਰਲੋਕੀ ਦੇ ਦੇਵੀ ਦੇਵਤਿਆਂ ਨੇ ਵੀ ਇਸ ਧਰਤੀ ਦੀ ਜੰਗ ਦੇਖੀ ਆ ਕੇ, ਆਕਾਸ਼ 'ਚ ਵਿਮਾਨ ਲਾ ਕੇ, ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀ ਅੱਗ ਬਾਲੀ ਸੀ ਦਿੱਲੀ ਦੇ ਤਖਤ ਨੂੰ ਫੂਕਣ ਦੇ ਲਈ, ਉਸ ਤਖਤ ਦੇ ਅੰਦਰ, ਉਸ ਅੱਗ ਦੇ ਅੰਦਰ ਬਾਬਾ ਜੀ।
ਗਵਾਹੀ ਭਰਦਾ ਲਾ ਕੇ ਤਾਂ ਇਸ ਪੰਥ ਖਾਲਸੇ ਦੇ ਨਿਸ਼ਾਨ ਝੁਲਾਏ ਨੇ। ਔਰ ਇਸੇ ਗੜ੍ਹੀ 'ਚ ਮਹਾਰਾਜ ਨੇ ਕਿਹਾ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਮਹਾਰਾਜ ਕਹਿੰਦੇ ਜਿੰਨੀਆਂ ਉੱਚੀਆਂ ਬਾਬਾ ਅਜੀਤ ਸਿੰਘ ਜੁਝਾਰ ਸਿੰਘ ਦੀਆਂ ਬੋਟੀਆਂ ਨੂੰ ਇੱਲਾਂ ਆਕਾਸ਼ 'ਚ ਲੈ ਕੇ ਉੱਡਣਗੀਆਂ, ਉਨੇ ਉੱਚੇ ਮੈਂ ਪੰਥ ਦੇ ਨਿਸ਼ਾਨ ਕਰ ਦੂੰਗਾ। ਇਹ ਅੱਜ ਉਹ ਨਿਸ਼ਾਨ ਸ਼੍ਰੀ ਚਮਕੌਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਝੂਲ ਰਹੇ ਨੇ। ਸੂਰਬੀਰ ਬਹਾਦਰ ਯੋਧਿਆਂ ਦੀ ਧਰਤੀ ਹੈ। ਬਾਬਾ ਅਜੀਤ ਸਿੰਘ ਜੁਝਾਰ ਸਿੰਘ ਕਰਕੇ ਪੰਥ ਦੇ ਨਿਸ਼ਾਨ ਵੱਡੇ ਵੱਡੇ ਝੂਲ ਰਹੇ ਨੇ। ਔਰ ਮਹਾਰਾਜ ਨੇ ਇੱਕ ਵਾਰ ਵੀ ਮੁੜ ਕੇ ਨਹੀਂ ਦੇਖਿਆ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਕੰਨੀ ਨੂੰ। ਮਹਾਰਾਜ ਬੇਖੌਫ ਔਰ ਬੇਮੋਹ ਇਸ ਪਾਵਨ ਪਵਿੱਤਰ ਧਰਤੀ ਨੂੰ ਛੱਡ ਕੇ ਲੰਘ ਗਏ। ਬਵੰਜਾ ਲੱਖ ਦਾ ਸ਼ਿੰਗਾਰ ਜਿਹੜਾ ਮਹਾਰਾਜ ਇੱਕ ਟਾਈਮ ਕਰਦੇ ਸੀ, ਉਹ ਵੀ ਦਸਵੇਂ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਲਾਹ ਦਿੱਤਾ ਸੀ। ਸਾਰਾ ਕੁਝ ਪੰਥ ਖਾਲਸੇ ਨੂੰ ਦੇ ਕੇ ਇੱਕ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸ੍ਰੀ ਸਾਹਿਬ ਬਖਸ਼ੀ ਸੀ। ਉਹ ਸ੍ਰੀ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਨੇ ਨੌ ਸਾਲ ਦੀ ਉਮਰ 'ਚ ਦਸਵੇਂ ਪਾਤਸ਼ਾਹ ਨੂੰ ਦਿੱਤੀ। ਉਹ ਸ੍ਰੀ ਸਾਹਿਬ ਔਰ ਦੋ ਤਮੰਚੇ, ਭਾਵ ਕਿ ਦੋ ਪਿਸਟਲ, ਖੰਜਰ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ 'ਚੋਂ ਪੰਜ ਸ਼ਾਸਤਰ ਲੈ ਕੇ ਨਿਕਲੇ। ਔਰ ਜਿੱਥੇ ਗੁਰਦੁਆਰਾ ਤਾੜੀ ਸਾਹਿਬ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਾ ਕੇ ਉੱਚੀ ਆਵਾਜ਼ ਦੇ ਵਿੱਚ ਮੁਗਲਾਂ ਨੂੰ ਲਲਕਾਰਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉੱਥੇ ਜ਼ਬਰਦਸਤ ਖਾਨ, ਖਵਾਜਾ ਮਰਦੂਦ, ਵਜ਼ੀਰ ਖਾਨ, ਵੱਡੇ ਵੱਡੇ ਜਰਨੈਲਾਂ ਦੇ ਕੈਂਪ ਲੱਗੇ ਸੀ, ਉਹਨਾਂ ਦੇ ਕੋਲ ਜਾ ਕੇ ਮਹਾਰਾਜ ਨੇ ਤਾੜੀ ਮਾਰੀ। ਐ ਨਹੀਂ ਵੀ ਉਹ ਪਹਾੜ ਤੇ ਚੜ੍ਹ ਕੇ ਮਾਰ ਕੇ ਲੰਘ ਗਏ ਕਿਸੇ ਟਿੱਬੇ ਤੇ। ਦਸਵੇਂ ਪਾਤਸ਼ਾਹ ਨੇ ਤਾੜੀ ਉੱਥੇ ਮਾਰੀ ਜਾ ਕੇ ਜਿੱਥੇ ਉਹਨਾਂ ਜਰਨੈਲਾਂ ਦੇ ਕੈਂਪ ਲੱਗੇ ਨੇ। ਮਹਾਰਾਜ ਕਹਿੰਦੇ ਜੇ ਇੰਨੀ ਦੇਰ ਦੇ ਛੇ ਮਹੀਨੇ ਦੇ ਮਗਰ ਫਿਰਦੇ ਆ, ਹਿੰਦ ਦਾ ਪੀਰ ਤੁਹਾਡੇ ਸਾਹਮਣੇ ਜਾ ਰਿਹਾ, ਜੇ ਕਿਸੇ 'ਚ ਹਿੰਮਤ ਆ ਤਾਂ ਰੋਕ ਲਓ। ਬੇਖੌਫ ਮਾਤਾ ਗੁਜਰੀ ਦੇ ਲਾਲ ਨੇ ਉਸ ਟਿੱਬੀ ਤੇ ਤਾੜੀ ਮਾਰੀ ਔਰ ਇਸ ਚਮਕੌਰ ਦੀ ਪਾਵਨ ਪਵਿੱਤਰ ਧਰਤੀ ਨੂੰ ਛੱਡਿਆ। ਔਰ ਰਾਤ ਨੂੰ ਮੁਗਲ ਆਪਸ ਵਿੱਚ ਹੀ ਕਟਾ ਵੱਢੀ ਹੋ ਕੇ ਮਾਰੇ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਬੇਖੌਫ। ਔਰ ਮਹਾਰਾਜ ਨੇ ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਲਿਖਿਆ ਵੀ ਜੇਕਰ ਮੱਖਣੀ ਚੋਂ ਵਾਲ ਕੱਢੀ ਦਾ ਇਸ ਤਰ੍ਹਾਂ ਅਕਾਲ ਪੁਰਖ ਨੇ ਮੈਨੂੰ ਚਮਕੌਰ ਦੀ ਗੜ੍ਹੀ ਚੋਂ ਬਿਨਾਂ ਸ਼ਾਸਤਰ ਲੱਗੇ ਸਾਬਤ ਕੱਢ ਦਿੱਤਾ। ਇੱਕ ਵੀ ਖਰੋਚ ਦਸ ਲੱਖ ਮੁਗਲਾਂ ਦੇ ਕੋਲੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੀ ਕਿ ਮਾਰੀ ਨਹੀਂ ਗਈ। ਔਰ ਬੇ ਨਿਸ਼ਾਨ, ਇੱਕ ਵੀ ਨਿਸ਼ਾਨ ਸ਼ਾਸਤਰ ਦਾ ਮਹਾਰਾਜ ਦੇ ਸਰੀਰ ਤੇ ਨਹੀਂ ਲੱਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਾਵਨ ਪਵਿੱਤਰ ਧਰਤੀ ਨੂੰ ਅਲਵਿਦਾ ਕਹਿ ਕੇ, ਬਸ ਏਕ ਹਿੰਦ ਮੇਂ ਤੀਰਥ ਹੈ ਯਾਤਰਾ ਕੇ ਲਈ, ਕਟਾਏ ਬਾਪ ਨੇ ਬੇਟੇ ਜਾਂ ਖੁਦਾ ਕੇ ਲਈ। ਸੂਰਵੀਰ ਬਹਾਦਰ ਯੋਧਿਆਂ ਦੀ ਧਰਤੀ ਹੈ। ਨੇ ਆਪਣੇ ਰਹਿੰਦੇ ਸਾਹਾਂ ਦੇ ਅੰਦਰ ਇਸ ਧਰਤੀ ਦੇ ਦਰਸ਼ਨ ਨਹੀਂ ਕੀਤੇ ਭਾਈ, ਬਹੁਤ ਮਾੜੇ ਭਾਗ ਵਾਲੇ ਆ। ਜ਼ਰੂਰ ਆ ਕੇ ਇਸ ਪਾਵਨ ਅੰਗੀਠੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰਾਂ ਨੂੰ ਨਮਸਕਾਰ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।